ਗੱਲ ਸੁਣੀ, ਕਹਿੰਦੇ ਯਾਰ ਵੀ ਭੇਡ ਆਮ ਬੰਦਾ ਵੀ ਸੰਭਾਲ ਸਕਦਾ, ਇਹਨੂੰ ਭਾਵੇਂ ਰੂੜੀ ਤੇ ਲਾ ਦੇ।
ਬਾਈ ਰੂੜੀ ਤੇ ਯਾਰ, ਰੂੜੀ ਤੇ ਲੱਗਣ ਵਾਲੀ ਹੋਈ ਤਾਂ ਰੂੜੀ ਤੇ ਚਰੂਗੀ।
ਹਾਂ ਹਾਂ,
ਗੱਲ ਕਰ ਜਿਹੜੀ ਨਾ ਰੂੜੀ ਤੇ ਲੱਗਣਾ ਉਹ ਤਾਂ ਐ ਕਹੂਗੀ ਵੀ ਤੇਰੀ ਜਾਨ ਜਾਂਦੀ ਆ ਤਾਂ ਜਾਵੇ, ਸਾਨੂੰ ਲੈ ਕੇ ਚੱਲ।
ਲੈ ਕੇ ਜਾ।
ਉਹ ਇਹ ਭੇਡਾਂ ਹੋਆ ਬਾਬਾ, ਭੇਡਾਂ ਸਾਡੇ ਕੋਲ ਵੀ ਅਸੀਂ ਲੈਤੀਆਂ ਹੋਈਆਂ ਸੀਗੀਆਂ, ਹੁਣ ਸਾਡੇ ਕੋਲੇ ਬੱਚੀਆਂ ਸੀ, ਇਹ ਘਰ ਦੀਆਂ ਬੱਚੀਆਂ ਤਿਆਰ ਕੀਤੀਆਂ ਹੋਈਆਂ ਸਾਡੇ।
ਅੱਛਾ, ਠੀਕ ਹੈ ਬਾਈ।
ਆ ਵੱਡਾ ਬਰੀਡਰ ਖੜਾ ਆਪਣੇ ਕੋਲ ਇਹਨਾਂ ਦਾ ਪਿਓ।
ਇਹਦੀ ਬੱਚਾ ਜਿਹੜਾ ਪਾਲਦੇ ਆ ਜਾਂ ਉਹਦਾ ਬੱਚਾ ਪਾਲਦੇ ਆ, ਦੋਵਾਂ 'ਚ ਪਾਲਣ 'ਚ ਟਾਈਮਿੰਗ 'ਚ ਫਰਕ ਆ ਵੀ ਮੰਨ ਉਹ ਛੇਤੀ ਤਿਆਰ ਹੁੰਦਾ ਕਿ ਆਹ ਛੇਤੀ ਤਿਆਰ ਹੁੰਦਾ?
ਬਾਈ ਟਾਈਮ ਕਿਤਾ ਆ, ਉਹ ਬੱਕਰੀ ਦੇ ਮੇਵਣਾ ਮਿਹਨਤ ਭਾਲਦਾਗਾ ਤੇ ਇਹਦਾ ਲੀੜਾ ਆਏ ਆ, ਬੱਚੇ ਵੀ ਉਹਦੇ ਹਿਸਾਬ ਨਾਲ ਇਹ ਵੀ ਚੁੰਗ ਲੈਂਦੇ ਆਪੇ, ਇਹ ਮਿਹਨਤ ਥੋੜੀ ਘੱਟ ਭਾਲਦੇ, ਦਾਣੇ ਦੂਣੇ ਪਾਏ ਜਾਂਦੇ ਨੇ ਉਹਨੂੰ ਸੈੱਟ ਹੋ ਜਾਂਦੇ, ਬਸ ਇਹ ਚੁੰਗ ਲੈਂਦੇ ਆਪੇ।
ਹਾਂ, ਚੰਗਾਉਣੇ ਨਹੀਂ ਪੈਂਦੇ ਆਪ। ਹੈਂ, ਠੀਕ ਹੈ, ਠੀਕ ਹੈ,
ਆਹ ਗੱਲ ਹੈ, ਉਹ ਉਹਨਾਂ ਨੂੰ ਐ ਨਹੀਂ ਪਤਾ ਖੁੱਡਿਆਂ 'ਚ ਵੀ ਰਜਾਈਆਂ 'ਚ ਹੀ ਵਾੜਨੇ ਪਏ ਨੇ ਨਾਲੇ।
ਠੀਕ ਹੈ। ਇਹਦਾ ਵੀ ਘੋੜੀ ਵਾਲਾ ਸਿਸਟਮ ਹੀ ਹੁੰਦਾ ਵੀ ਜੇ ਇੱਕ ਬਾਹਰ ਪਾਲੀ ਜਾਂਦੀ ਹੈ ਦੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਆ ਤਲਵੰਡੀ ਸਾਬੋ ਦੇ ਘੋੜੀਆਂ ਵਾਲੇ ਮੇਲੇ ਤੇ, ਤੇ ਇੱਕ ਘੋੜੀਆਂ ਆ ਵੀ ਆ ਜਿਨ੍ਹਾਂ ਦੀਆਂ ਆਪਾਂ ਅਕਸਰ ਹੀ ਵੀਡੀਓ ਆਪਦੇ ਚੈਨਲਾਂ ਤੇ ਬਣਾਉਂਦੇ ਰਹਿੰਦੇ ਆ। ਤੇ ਜਿਹੜਾ ਕੁਝ ਇਹਨਾਂ ਨੇ ਜਿਹੜੇ ਜਿਹੜੇ ਪਾਲੀਆਂ ਨੂੰ ਦਿੱਤਾ, ਸਾਰੀ ਉਮਰ ਮੈਨੂੰ ਲੱਗਦਾ ਦੇਣ ਨਹੀਂ ਦੇ ਸਕਦੇ ਹਨਾ। ਤੇ ਅੱਜ ਆਪਾਂ ਸਾਰੀ ਗੱਲਬਾਤ ਬਾਈਆਂ ਦੇ ਨਾਲ ਕਰਾਂਗੇ। ਬਹੁਤ ਸ਼ੌਂਕ ਨਾਲ ਵੇਖੋ ਸੋਹਣੇ ਪਹਿਰਾਵੇ ਦੇ ਵਿੱਚ ਅੱਜ ਇਹ ਬੱਕਰੀਆਂ ਬਾਈ ਲੈ ਕੇ ਆਏ ਆ। ਕੀ ਕਾਰਨ ਆ, ਜਿਵੇਂ ਕਾਲੇ ਕੇ ਮੇਲੇ ਤੇ ਬਹੁਤ ਸ਼ੌਂਕ ਨਾਲ ਭਰਾ ਲੈ ਕੇ ਜਾਂਦੇ ਆ, ਕਿਹੜੇ ਕਿਹੜੇ ਜਾਨਵਰ ਆ ਉਹ ਤੁਹਾਨੂੰ ਦਿਖਾਵਾਂਗੇ ਤੇ ਇਸ ਮੇਲੇ ਦੀ ਰੌਣਕ ਬਾਰੇ ਗੱਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਤਲਵੰਡੀ ਸਾਬੋ ਆ ਬਾਈ।
ਇਹ ਲੋਕਲ ਹੀ ਆ?
ਹਾਂ, ਇੱਥੋਂ ਦੇ ਆ ਇਹ।
ਠੀਕ ਆ ਬਾਈ, ਕਿੰਨਾ ਕੁ ਚਿਰ ਹੋ ਗਿਆ ਜਾਨਵਰ ਰੱਖਦਿਆਂ ਨੂੰ?
ਬਾਈ ਸਾਨੂੰ ਜਾਨਵਰ ਰੱਖਦਿਆਂ ਨੂੰ ਤਾਂ ਸਾਡੀ ਸਾਰੀ ਉਮਰ ਹੀ ਹੋ ਗਈ ਬਈ ਯਾਰ, ਦਾਦੇ ਪੜਾਦੇ ਸਾਡੇ ਪਿੱਛੇ ਤੋਂ ਦੁਰਗਾ ਆਉਂਦੀਆਂ।
ਠੀਕ ਹੈ,
ਹਾਂ, ਜੱਦੀ ਕੰਮ ਹੀ ਹੈ ਵੀ ਆਪਣਾ ਇਹ।
ਠੀਕ ਹੈ ਬਾਈ।
ਹਾਂ
ਆਹ ਪਹਿਰਾਵਾ ਜਿਹੜਾ ਆਹ ਬੜਾ ਘੈਂਟ ਬਣਾਇਆ ਹੋਇਆ ਤੇ ਆਹ ਜਿਹੜੀ ਮੀਨਾਕਾਰੀ ਕੀਤੀ ਆ, ਇਹ ਫਿਰ ਆਪ ਹੀ ਕੀਤੀ ਆ ਸਾਰੀ?
ਹਾਂ ਹਾਂ ਬਾਈ, ਹਾਂ ਬਾਈ ਆਪ ਹੀ ਕੀਤੀ।
ਸ਼ੌਂਕ ਹੀ ਆ ਕਿ ਕਾਰਨ ਆ ਕੋਈ ਇਹਦਾ ਵੈਸੇ ਜੇ ਬਾਬੇ ਦੀ ਜਗ੍ਹਾ ਜਿਵੇਂ?
ਹਾਂ ਬਾਈ, ਕਾਰਨ ਦਾ ਸ਼ੌਂਕ ਤਾਂ ਬਈ ਯਾਰ ਆਈ ਹੈ ਬਾਈ ਵੀ ਮੇਲੇ ਲਿਆਨੇ ਆ, ਰੱਖੀਆਂ ਹੋਈਆਂ ਚੀਜ਼ਾਂ ਦੇ ਪਾਉਣ ਨੂੰ ਸ਼ੌਂਕ ਦੇ ਮਾਰੇ ਨਹੀਂ ਬਣਾਈਆਂ ਹੋਈਆਂ ਆਪਣੇ ਵੀ ਆਪਦੇ ਘਰ ਵਾਂਗੂ, ਜਿਵੇਂ ਬਹੂ ਫੁਲਕਾਰੀ ਲੈਂਦੀ ਇਹਨਾਂ ਨੂੰ ਉੱਤੇ ਦੇਣ ਵਾਸਤੇ ਵੀ ਆਪਣੀ ਦਿਲ 'ਚ ਅੱਗ ਆ ਗਈ, ਆਪਾਂ ਬਣਾ ਕੇ ਰੱਖੀਆਂ ਇਹਨਾਂ ਦੀਆਂ।
ਠੀਕ ਹੈ, ਠੀਕ ਹੈ।
ਆਹ ਚੱਕਰ ਆ ਬਸ।
ਪੂਰੀ ਸਾਂਭ ਸੰਭਾਲ ਰੱਖਦੇ ਆ।
ਹਾਂ, ਬਾਬੇ ਦੀ ਕਿਰਪਾ ਨਾਲ ਸਾਡੇ ਕੋਲ ਜਾਨਵਰ ਤਾਂ ਬਸ ਇੱਥੇ ਹੈਗੇ ਆ, ਬਾਬੇ ਦੀ ਕਿਰਪਾ ਨਾਲ ਊਂ ਤਾਂ ਘਰੇ ਵੀ ਹੋਣਗੇ ਸਾਡੇ ਕੋਲ 30-35 ਜਾਨਵਰ, 30-40 ਭੇਡਾਂ ਵੀ ਹੋਣਗੀਆਂ ਸਾਡੇ ਕੋਲ, 10 ਭੇਡਾਂ ਹੀ ਇੱਥੇ ਲੈ ਕੇ ਆਏ ਆ, ਬੱਕਰੀਆਂ ਲੈ ਆਏ, 20-22 ਬੱਕਰੀਆਂ ਲੈ ਆਏ ਹੋਵਾਂਗੇ।
ਕਿੰਨੇ ਜਾਨਵਰ ਆ ਘਰੇ ਸਾਰੇ? ਹਾਂ, ਠੀਕ ਹੈ, ਠੀਕ ਹੈ। ਜੇ ਬਾਈ ਮੈਂ ਗੱਲ ਕਰਾਂ ਭੇਡਾਂ ਤੇ ਬੱਕਰੀਆਂ ਦਾ ਫਰਕ ਕਿੰਨਾ ਕੁ ਆ ਵੈਸੇ, ਮੈਂ ਚਾਰੇ ਚੂਰੇ ਦਾ ਜਾਂ ਸਾਂਭ ਸੰਭਾਲ ਦਾ?
ਬਾਈ ਸਾਂਭ ਸੰਭਾਲ ਦਾ ਤਾਂ ਫਰਕ ਐ ਹੈਗਾ ਜੀ, ਜੇ ਹੁਣ ਬੰਦਾ ਚਾਰੂ ਆ ਸਾਰੇ ਕੁਛ ਹੀ ਹੈਗਾ, ਜੇ ਹੁਣ ਇਹਨਾਂ ਨੂੰ ਬਸ ਬੱਕਰੀਆਂ ਬਾ ਘਰੇ ਬਾਲੀ ਸੇਵਾ ਭਾਲ ਲੈਂਦੀਆਂ ਗੀਆਂ, ਭੇਡਾਂ ਐ ਬਸ ਨੀਰਾ ਚਾਰਾ ਪਾ ਕੇ ਬਾਹਰ ਖੱਬਲ ਖੁੱਬਲ ਖਾ ਲੈਂਦੇ ਆ।
ਨਹੀਂ, ਮੈਂ ਭੇਡ ਦੀ ਇੱਕ ਗੱਲ ਸੁਣੀ, ਕਹਿੰਦੇ ਯਾਰ ਵੀ ਭੇਡ ਆਮ ਬੰਦਾ ਵੀ ਸੰਭਾਲ ਸਕਦਾ, ਇਹਨੂੰ ਭਾਵੇਂ ਰੂੜੀ ਤੇ ਲਾ ਦੇ।
ਬਾਈ ਰੂੜੀ ਤੇ ਯਾਰ, ਰੂੜੀ ਤੇ ਲੱਗਣ ਵਾਲੀ ਹੋਈ ਤਾਂ ਰੂੜੀ ਤੇ ਚਰੂਗੀ।
ਹਾਂ ਹਾਂ,
ਗੱਲ ਕਰ ਜਿਹੜੀ ਨਾ ਰੂੜੀ ਤੇ ਲੱਗਣਾ ਉਹ ਤਾਂ ਐ ਕਹੂਗੀ ਵੀ ਤੇਰੀ ਜਾਨ ਜਾਂਦੀ ਆ ਤਾਂ ਜਾਵੇ, ਸਾਨੂੰ ਲੈ ਕੇ ਚੱਲ।
ਲੈ ਕੇ ਜਾ।
ਉਹ ਇਹ ਭੇਡਾਂ ਹੋਆ ਬਾਬਾ।
ਰੂੜੀ ਦੇ ਲੱਗਣ ਵਾਲੀਆਂ ਦਾ ਵੀ ਫਰਕ ਹੁੰਦਾ।
ਹਾਂ, ਇਹ ਬੰਦੇ ਨੂੰ ਐ ਕਹਿੰਦੇ ਤੇਰਾ ਕਾਲਜਾ ਤੂੰ ਮਰਦਾ ਮਾਰਾ, ਗੱਲ ਕਰ ਤੂੰ ਸਾਨੂੰ ਖਿੱਚ ਕੱਢ ਬਾਹਰ ਕਿਹੜਾ ਵੜ ਗਏ ਐ ਕਹਿੰਦੇ।
ਅੱਛਾ, ਠੀਕ ਹੈ। ਵਿਖਾਈ ਭੇਡ ਲੈ ਕੇ ਆਈ ਕੋਈ?
ਭੇਡ ਵੀ ਦਿਖਾਵਾਂਗੇ ਤੈਨੂੰ, ਮੀਡਾ ਵੀ ਦਿਖਾਵਾਂਗੇ ਵੱਡਾ।
ਹਾਂ, ਦਿਖਾਈ ਦਿਖਾਈ।
ਦਿਖਾ ਦੀ ਬਾਈ ਇੱਕ ਵਾਰੀ ਜਾਨਵਰ ਸਾਰੇ ਬਾਈਆਂ ਦੇ। ਲੈ
ਘੁੱਗੀ ਨਾ ਕੋਈ ਕਰਦੀ
ਬਾਈ, ਮਾੜਾ ਦਿਖਾਈ ਇੱਧਰ ਹੋਈ ਕੈਮਰੇ ਨੂੰ।
ਸ਼ਹਿਰ ਤੋਂ ਇਹਦਾ ਉਧਰਲੇ ਪਾਸੇ।
ਬਾਈ ਇਹ ਕਿਹੜੀ ਨਸਲ ਆ ਗਈ? ਇਹ ਜਮਨਾਪੁਰੀ ਆ ਗਈ।
ਇਹ ਜਾਮਨਾਪੁਰੀ ਆ ਬਾਈ।
ਇਹ ਘਰ ਦੇ ਜਾਨਵਰ ਪਾਲੇ ਵੇ ਆ ਸਾਰੇ?
ਬਾਈ ਭੇਡਾਂ ਸਾਡੇ ਕੋਲੇ ਬਾਹ ਹੈ ਸੁੱਖਣਾ ਹੈਗੀਆਂ 60-65 ਭੇਡਾਂ ਸਾਡੇ ਕੋਲੇ।
ਅੱਛਾ।
ਵੀ ਅਸੀਂ ਲੈਤੀਆਂ ਹੋਈਆਂ ਸੀਗੀਆਂ, ਹੁਣ ਸਾਡੇ ਕੋਲੇ ਬੱਚੀਆਂ ਸੀ, ਇਹ ਘਰ ਦੀਆਂ ਬੱਚੀਆਂ ਤਿਆਰ ਕੀਤੀਆਂ ਹੋਈਆਂ ਸਾਡੇ।
ਠੀਕ ਹੈ।
ਆ ਵੱਡਾ ਬਰੀਡਰ ਖੜਾ ਆਪਣੇ ਕੋਲ ਇਹਨਾਂ ਦਾ ਪਿਓ।
ਬਾਈ ਇਹਦੀ ਬੱਚਾ ਜਿਹੜਾ ਪਾਲਦੇ ਆ ਜਾਂ ਉਹਦਾ ਬੱਚਾ ਪਾਲਦੇ ਆ, ਦੋਵਾਂ 'ਚ ਪਾਲਣ 'ਚ ਟਾਈਮਿੰਗ 'ਚ ਫਰਕ ਆ ਵੀ ਮੰਨ ਉਹ ਛੇਤੀ ਤਿਆਰ ਹੁੰਦਾ ਕਿ ਆਹ ਛੇਤੀ ਤਿਆਰ ਹੁੰਦਾ?
ਬਾਈ ਟਾਈਮ ਕਿਤਾ ਆ, ਉਹ ਬੱਕਰੀ ਦੇ ਮੇਵਣਾ ਮਿਹਨਤ ਭਾਲਦਾਗਾ ਤੇ ਇਹਦਾ ਲੀੜਾ ਆਏ ਆ, ਬੱਚੇ ਵੀ ਉਹਦੇ ਹਿਸਾਬ ਨਾਲ ਇਹ ਵੀ ਚੁੰਗ ਲੈਂਦੇ ਆਪੀ, ਇਹ ਮਿਹਨਤ ਥੋੜੀ ਘੱਟ ਭਾਲਦੇ, ਦਾਣੇ ਦੂਣੇ ਪਾਏ ਜਾਂਦੇ ਨੇ ਉਹਨੂੰ ਸੈੱਟ ਹੋ ਜਾਂਦੇ, ਬਸ ਇਹ ਚੁੰਗ ਲੈਂਦੇ ਆਪੀ।
ਹਾਂ, ਚੰਗਾਉਣੇ ਨਹੀਂ ਪੈਂਦੇ ਆਪ ਹੈ।
ਆਹ ਗੱਲ ਹੈ, ਉਹ ਉਹਨਾਂ ਨੂੰ ਐ ਨਹੀਂ ਪਤਾ ਖੁੱਡਿਆਂ 'ਚ ਵੀ ਰਜਾਈਆਂ 'ਚ ਹੀ ਵਾੜਨੇ ਪਏ ਨੇ ਨਾਲੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਵੀ ਘੋੜੀ ਵਾਲਾ ਸਿਸਟਮ ਹੀ ਹੁੰਦਾ ਵੀ ਜੇ ਇੱਕ ਬਾਹਰ ਪਾਲੀ ਜਾਂਦੀ ਹੈ ਦੋ ਤੇ ਉਹ ਅੰਦਰ। ਕਿੰਨੇ ਕੁ ਦਿਨਾਂ ਬਾਅਦ ਹੋ ਜਾਂਦੀ ਹੈ ਇਹ ਗੱਭਣ ਦੂਰੀ ਯਾਰ?
ਬਈ ਗੱਭਣ ਤਾਂ ਇਹ ਆਏ ਆ ਜਿਵੇਂ ਹੁਣ ਜਿਵੇਂ ਥੋੜੇ ਦਿਨਾਂ ਬਾਅਦ ਹੀ ਹੋ ਜਾਂਦੀ 20, ਜਿਵੇਂ ਵਿੱਚ ਤਾਂ ਵੀ 20 ਕੁ ਮਹੀਨੇ ਬਾਅਦ ਹੀ ਲੱਗ ਜਾਂਦੀਆਂ ਇਹ ਜਾਨਵਰ ਵਿੱਚ ਇਹੋ ਜਿਹੀਆਂ ਇਹ
ਠੀਕ ਹੈ, ਠੀਕ ਹੈ
ਬਈ ਉਹਦੇ ਚ ਐ ਹੁੰਦਾ ਹੈਗਾ,
ਵੀ ਬੱਚੇ ਪਾਲੀ ਜਾਂਦੇ।
ਹਾਂਜੀ।
ਕਈ ਵਾਰੀ ਜੇ ਆਪਾਂ ਇਹਨਾਂ ਦੇ ਬੱਚੇ ਪੂਰੇ ਜਿਵੇਂ ਮੇਲਾ ਦੇਖਣਾ ਜਾਂ ਸਾਨੂੰ ਇਸ਼ਕ ਹੈ ਜਾਂ ਸਾਡੀ ਕੋਈ ਗੱਲਬਾਤ ਹੈ, ਫਿਰ ਇਹਨਾਂ ਦੇ ਅਸੀਂ ਪੱਲੀ ਲਾ ਸਕਦੇ ਹਾਂ।
ਹਾਂ ਵੀ ਭਰਾਉਣੇ ਘੱਟ ਆ ਹੋਈਆਂ ਭੇਡਾਂ ਇਹ।
ਉਹ ਕਰੇ ਉਹਦੀ ਕੀ ਖੁਰਾਕ ਹੋਣੀ ਚਾਹੀਦੀ ਹੈ
ਪੱਲੀ
ਆਹ ਵੱਡਾ ਬਾਬਾ ਖੜਾ ਹੈਗਾ, ਇਹਨੂੰ ਪੁੱਛ ਲਓ ਮਾੜਾ ਜਿਹਾ।
ਬਾਬਾ? ਕੀ ਖੁਰਾਕ ਹੋਣੀ ਚਾਹੀਦੀ? ਆ ਜਾਓ ਅੱਗੇ ਆ ਜਾਓ।
ਅੱਗੇ ਆ ਜਾਓ।
ਸਭ ਤੋਂ ਪਹਿਲਾਂ ਤਾਂ ਇਹਨੂੰ ਚਾਰੇ ਵੈਕਸੀਨਾਂ ਹੋਣੀਆਂ ਚਾਹੀਦੀਆਂ ਪੱਕੇ ਤੌਰ ਤੇ।
ਠੀਕ ਹੈ।
ਫਿਰ ਦੂਜੇ ਜਿਹੜਾ ਇਹਦੇ ਆਪਾਂ ਜਾ ਕੇ ਤੂੰ ਮੈਥੋਂ ਲਿਜਾ ਕੇ ਰੱਸਾ ਪਾਤਾ, ਉਹ ਬਾਹਲੀ ਵੱਡੀ ਦੁਸ਼ਮਣੀ ਹੈ ਇਹਦਾ।
ਹਾਂ,
ਰੱਸਾ,
ਸਮਝ ਲਾ ਫਾਹੇ ਵਾਲਾ ਕੰਮ ਹੀ ਕਹਿਦਾ
ਵੀ
ਹਾਂ, ਰੱਸਾ ਨਹੀਂ
ਹਨਾ।
ਬਰੀਡਰ ਵੜਦਾ ਨਹੀਂ ਬਾਈ ਉਹ,
ਭਜਾਲਦਾ।
ਹਾਂ
ਇਹਦਾ ਨਾਂ ਧਰ ਲਈ, ਬੱਚਾ ਦੇ ਦਿਆਂਗੇ।
ਹਾਂ,
ਬੱਚਾ ਤੇਰੇ ਜੇ ਮੰਜੇ ਤੇ ਲਾ ਲਿਆ, ਮੰਜੇ ਤੇ ਹੀ ਬੈਠੂਗਾ, ਉਹਦੀ ਮਾਂ ਦੀ ਬੁੱਧੀ। ਜੇ ਕਿਤੇ ਕਈ ਵਾਰੀ ਤੂੰ ਕਿਤੇ ਰਿਸ਼ਤੇਦਾਰੀ 'ਚ ਚਲਿਆ ਜਾਵੇਂ ਤੇ ਤੈਥੋਂ ਬਿਨਾਂ ਉਹਨੇ ਜੀ ਨਹੀਂ ਲਾਉਣਾ, ਨਾ ਤੇਰਾ ਲੱਗੇ
ਠੀਕ ਹੈ,
ਉਹ ਤੋਂ ਬਹਿਣਾ
ਠੀਕ ਹੈ।
ਹੈਂ।
ਨਹੀਂ ਆਪਾਂ ਡੇਲੀ ਇਹਨੂੰ ਮੰਨ ਕੇ ਚਲੋ ਖੁਰਾਕ ਖਰੂਕ ਕੀ ਦੇਣੀ ਆ ਜਾਂ ਦੁੱਧ ਕਿਵੇਂ ਆ, ਕੀ ਹਿਸਾਬ ਕਿਤਾਬ ਹੁੰਦਾ?
ਇਹਨੂੰ ਬੱਚੇ ਨੂੰ ਲੈ ਜਾ, ਕੁਛ ਮਰਜ਼ੀ ਕਾਸੇ ਤੇ ਮਰਜ਼ੀ ਲਾ ਲੈ। ਮੇਰਾ ਬੱਕਰਾ ਸੀ, ਮੈਂ ਐ ਮੇਲਾ ਲੱਗ ਜਾਂਦਾ ਸੀ ਘਰੇ, ਉਹਨੂੰ ਬੋਲ ਮਾਰਦਾ ਵੀ ਭੂਰੇ ਆ ਜਾ, ਚਾਹ ਦਾ ਕੱਪ ਪੀ ਲੈ, ਸੱਚੀ ਮੁੱਚੀ ਪੀਂਦਾ ਸੀ ਚਾਹ ਦਾ ਕੱਪ।
ਹੂੰ।
ਮਰ ਗਿਆ, ਉਹਦਾ ਪਰਿਵਾਰ ਹੈਗਾ ਗਾ।
ਗੱਡੀ 'ਚ ਵੀ ਐ ਚੜ ਜਾਣਾ ਸੀ, ਕਹਿੰਦਾ ਗੱਡੀ
ਤੇ ਗੱਡੀ ਜਦੋਂ ਤਿਆਰ ਕਰਤਾ ਸੀ, ਮੇਲੇ ਮੂਲੇ ਜਾਂਦੇ, ਜਿਵੇਂ ਹੋ ਆਹ ਗੱਡੀ ਖੜੀ ਆ, ਉਹਨੂੰ ਕਹਾ ਚਾਰ ਪੂਰਾ ਗੱਡੀ 'ਚ ਪੁੱਤ ਗਿਆ।
ਅੱਛਾ। ਹੂੰ,
ਆਪ ਹੀ ਮਾਰਦਾ ਸਾਲ ਦੀ ਗੱਡੀ ਦੇ ਵਿੱਚ ਚੜਦਾ ਸੀ। ਆਹ ਪੱਠ ਖੜੀ ਹੈਗੀ ਆਪਣੇ ਕੋਲੇ, ਪੂਰਾ ਬੋਕ ਮਾਰ ਗਿਆ, ਉਹਦੀ ਮੇਮਣੀ ਹੈ।
ਦਿਖਾਈ ਬਈ ਆਹ
ਵਿਖਾਈ ਮੜੀ ਆ, ਵੱਡੇ ਬੱਕਰੇ ਦੀ ਪੱਠ ਹੈ।
ਸ਼ੇਰੇ ਰੰਗ ਦੀ।
ਹਾਂ
ਹਾਂ, ਇਹ ਜਿਹੀ ਸੀਗਾ
ਠੀਕ ਹੈ,
ਤੈਨੂੰ ਵੱਡਾ ਬੱਕਰਾ ਵੀ ਦਿਖਾਉਣੇ ਆ ਬਾਬਲੂ, ਇੱਥੇ ਹੀ ਖੜਾ ਸੀ ਉਹ ਵੀ ਬੱਕਰਾ, ਉਹ ਖਾਨਦਾਨ ਚ ਹੀ ਆਪਣੇ ਕੋਲੇ
ਬਹੁਤ ਰੰਗ
ਠੀਕ ਹੈ।
ਜਿਹੜਾ ਮਰ ਗਿਆ ਉਹ ਬੱਕਰਾ ਬਾਬੇ ਦਾ ਹੈ।
ਕਿੰਨੇ ਦੰਦ ਹੋ ਗਈ ਇਹ?
ਇਹ ਪੂਰੇ ਹੋ ਗਈ ਬਾਈ।
ਪੂਰੇ ਦੰਦ ਆ? ਠੀਕ ਹੈ, ਠੀਕ ਹੈ,
ਹਾਂ
ਅੱਠ ਦੰਦੀ ਤੇ ਪੂਰੀ ਹੋ ਜਾਂਦੀ ਹੈ।
ਓਕੇ।
ਤੈਨੂੰ ਵੱਡਾ ਬੱਕਰਾ ਵੀ ਦਿਖਾਉਣੇ ਆ, ਵੱਡਾ ਬੱਕਰਾ ਲਿਆਈ, ਉਹ ਵੱਡਾ ਬੱਕਰਾ ਵੀ ਉਹਨਾਂ ਦੇ ਨਾਲ ਉਹ ਚੀਜ਼ ਚੋਂ ਆ ਬਾਈ ਆਪਣੇ ਕੋਲੇ।
ਲਿਆਈ ਬਾਈ, ਲਿਆਈ ਬਾਈ।
ਮੈਂ
ਆ ਕਿੰਨੇ ਕੁ ਦਿਨ
ਉਹ ਸ਼ਾਨ
ਬਹੁਤ ਚੰਗਾ ਬਾਬੇ ਦੀ ਕਿਰਪਾ ਜਾਤ ਆ ਗਈ ਉਹ ਵੀ।
ਲੱਗ ਗਏ? ਆ ਕਿੰਨੇ ਕੁ ਦਿਨ ਲੱਗ ਗਿਆ ਡਿਜ਼ਾਈਨਿੰਗ ਡਿਜ਼ੂਨਿੰਗ ਤੇ ਆਹ ਸਾਰਾ ਕੁਝ ਕਰਨ ਤੇ?
ਇਹਦਾ ਬਾਈ ਲੱਗ ਹੀ ਗਏ ਯਾਰ, 2-2.5 ਕਰਾਤਾ ਲੱਗ ਗਏ ਸਾਨੂੰ ਯਾਰ।
ਅੱਛਾ,
ਹੋਰ ਅਸੀਂ ਨੀਂਦ ਨਹੀਂ ਲੈਤਾ ਗੱਲ ਕਰ ਅੱਖ ਦੇ ਵਿੱਚ ਬਸ, ਫਿਰ ਉਸ ਤੋਂ ਬਾਅਦ ਮਾਰ ਜਾਂਦੇ ਐ ਨਹੀਂ ਪਤਾ ਦੁਣੀ ਮਾਰ ਜਾਂਦੀ ਬਣੇ ਉਹਦੇ ਬਾਲਕ ਦੀ ਧਿਆਨ ਨਾਲ ਲੱਗੀ ਰਹਿੰਦੇ ਸ਼ੌਂਕ ਦੇ ਇਹਨਾਂ ਦੇ।
ਚਾਰ ਕੇ ਆ ਕੇ ਉਦੋਂ ਬਾਅਦ ਬਣਾਉਂਦੇ ਸੀ ਰਾਤ ਨੂੰ ਹੈ। ਠੀਕ ਹੈ,
ਆਹ ਬੱਕਰਾ ਆ ਗਿਆ ਇਹਨਾਂ ਜਾ ਤੇ ਉਹ ਚੀਜ਼ਾਂ ਚੋਂ ਇਹ ਚੀਜ਼ ਚ ਆ ਗਿਆ।
ਦਿਖਾਈ ਬਾਈ ਬੱਕਰਾ।
ਸ਼ੇਰੇ ਰੰਗ ਚ ਆ ਬਾਈ।
ਬਬਲੂ ਨਾ, ਬਬਲੂ ਨਾ ਪੁੱਤ।
ਬਹੁਤ ਸੋਹਣਾ। ਇਹਦੀਆਂ ਪੱਠਾਂ ਵੀ ਆਈਆਂ, ਰਿਜ਼ਲਟ ਵੀ ਆਇਆ ਕੋਈ ਇਹਦਾ?
ਹਾਂ ਵੀ ਆਇਆ ਬਾਈ ਆਪਣੇ ਕੋਲ ਰਿਜ਼ਲਟ ਸਾਰੀ ਆਪਣੇ ਕੋਲ ਘਰੇ ਆ ਗਿਆ ਇਹਦਾ ਰਿਜ਼ਲਟ। ਹੋਣਾ ਇੱਕ ਮੇਮਣੀ ਇੱਥੇ ਹੀ ਆ ਮੁੰਡੇ ਕੋਲ, ਇਹਦੇ ਕੋਲ ਲਾਲ ਡੱਬੀ ਆ ਮੁੰਡੇ ਕੋਲ ਇਹਦੇ ਕੋਲ।
ਠੀਕ ਹੈ।
ਇਹਦਾ ਰਿਜ਼ਲਟ ਆਇਆ, ਰਿਜ਼ਲਟ ਬਹੁਤ ਚੰਗਾ ਹੈ, ਜਿਹੜਾ ਦਿਲ 'ਚ ਸੋਚਦੇ ਆ ਉਹੀ ਚੀਜ਼ ਦੇਈ ਜਾਂਦਾ ਆਪਾਂ ਨੂੰ। ਬਾਬਾ ਜੀ ਕਿਰਪਾ ਨਾਲ ਹੀ ਕੀ ਆ।
ਠੀਕ ਹੈ।
ਬਬਲੂ।
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ ਪਾਲੀਆਂ ਦੇ ਨਾਲ ਤੇ ਕਿਵੇਂ ਦੀਆਂ ਲੱਗੀਆਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਸੌਦਿਆਂ ਦੀਆਂ ਵੀਡੀਓ ਤੁਸੀਂ ਵੇਖਦੇ ਹੀ ਰਹਿੰਦੇ ਹੋ ਤੇ ਨਾਲ ਆਪਾਂ ਇਹ ਬਾਈ ਨੰਬਰ ਬੋਲ ਦਿਓ ਆਪਣਾ ਕਰੀ।
ਨੰਬਰ ਤਾਂ ਯਾਰ ਬਾਈ ਅਸੀਂ ਅਨਪੜ੍ਹ ਬੰਦੇ ਆ।
ਕਿਸੇ ਹੋਰ ਬਾਈ ਦਾ ਹੈਗਾ ਨਾਲ ਦਾ?
ਕੋਈ ਯਾਦ ਹੈਗਾ ਦੱਸ ਦਿਓ।
ਹਾਂਜੀ।
ਦੱਸੀ ਯਾਰ।
ਦੱਸੀ ਬਾਈ, ਆ ਲੈ ਲਓ ਨਾਲ। ਬੋਲ ਦਿਓ ਇੱਥੇ।
ਵਧੀਆ ਮੇਲਾ ਤਾਂ ਕਿ
ਕੋਲੇ ਹੀ ਫੜ ਲਾ ਭਾਵੇਂ।
9592998759 ਜੀ, ਇਹ ਆ ਸਾਡਾ ਨੰਬਰ ਬਾਈ ਜੀ।
ਓਕੇ ਬਾਈ, ਧੰਨਵਾਦ।
ਓਕੇ ਜੀ।
ਆਜੋ ਜੀ, ਨਾਲ ਆਜੋ ਇੱਧਰ।
ਇੱਧਰ ਆਇਆ ਫੱਫੜਾ।
ਇੱਧਰ ਆਜੋ।
ਇੱਧਰ ਆਇਆ ਤੂੰ ਵੀ ਇੱਧਰ ਆਇਆ।
ਬਾਈ ਬੱਕਰੀ ਮੂਹਰੇ ਹੋਰ ਕਰ ਲਓ, ਇੱਕ ਦੋ ਹੋਰ ਕਰ ਲਓ ਨੇੜੇ ਨਾਲ।
ਆਪ ਹੀ ਆ ਗਿਆ।
ਸਿਆਣੀ ਬੜੀ ਹੈ।
ਬਸ ਇਹ ਬੱਚੇ ਖੜਦੇ ਆ,
ਕੋਲੇ ਖੜਦੇ ਆ। ਮੂੰਹ।